ਗੀਤਾਂ ਅਤੇ ਰੀਲਾਂ ਵਿੱਚ ਸਾਗਰ ਦੀ ਵਹੁਟੀ ਦੀ ਚਰਚਾ ਹੋਣ ਤੋਂ ਬਾਅਦ ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਫਰੀਦਕੋਟ ਵਿੱਚ ਸਾਗਰ ਦੀ ਵਹੁਟੀ ਦੀ ਚਰਚਾ ਹੋਣੀ ਸ਼ੁਰੂ ਹੋ ਗਈ ਹੈ। ਕੀ ਸਾਗਰ ਦੀ ਵਹੁਟੀ ਨੂੰ ਲੋਕ ਸਭਾ ਚੋਣਾਂ ਵਿੱਚ ਮਿਲੇਗੀ ਟਿਕਟ? ਲੋਕ ਸਭਾ ਹਲਕਾ ਫਰੀਦਕੋਟ ਵਿੱਚ ਨਿੱਤਰੇ ਉਮੀਦਵਾਰਾਂ ਬਾਰੇ ਪੰਜਾਬ ਭਰ ਵਿੱਚ ਚਰਚਾ ਹੈ। ਗਾਇਕੀ ਪਿੜ ਦੇ ਲੋਕ ਮਨਾਂ ਵਿੱਚ ਉਤਰੇ ਮਕਬੂਲ ਚਿਹਰਿਆਂ ਨੂੰ ਸਿਆਸੀ ਦਲਾਂ ਵੱਲੋਂ ਰਾਜਨੀਤਿਕ ਅਖਾੜੇ ਵਿੱਚ ਉਤਰਨ ਨੂੰ ਲੈ ਕੇ ਲੋਕ ਦਿਲਚਸਪ ਟਿੱਪਣੀਆਂ ਕਰ ਰਹੇ ਹਨ। ਆਮ ਆਦਮੀ ਪਾਰਟੀ ਟਿਕਟ ਦੇਣ 'ਚ ਪਹਿਲ ਕਰ ਗਈ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਪੰਜਾਬੀ ਫਿਲਮ ਇੰਡਸਟਰੀ ਦੇ ਸਿਤਾਰੇ ਅਤੇ ਗਾਇਕ ਕਰਮਜੀਤ ਅਨਮੋਲ ਦੇ ਨਾਂ ਦਾ ਐਲਾਨ ਕੀਤਾ। ਇਸ ਤੋਂ ਬਾਅਦ ਭਾਜਪਾ ਨੇ ਰਾਜ ਗਾਇਕ ਦਾ ਰੁਤਬਾ ਹਾਸਲ ਕਰ ਚੁੱਕੇ ਸੂਫੀ ਫਨਕਾਰ ਹੰਸਰਾਜ ਹੰਸ ਨੂੰ ਚੋਣ ਅਖਾੜੇ ਵਿੱਚ ਉਤਾਰਿਆ। ਸਦਾਬਹਾਰ ਮਕਬੂਲ ਗਾਇਕ ਮੁਹੰਮਦ ਸੰਦੀਕ ਫਰੀਦਕੋਟ ਹਲਕੇ ਦੀ ਲੋਕ ਸਭਾ ਮੈਂਬਰ ਵਜੋਂ ਕਾਂਗਰਸ ਪਾਰਟੀ ਤਰਫੋਂ ਮੌਜੂਦਾ ਸਮੇਂ ਅਗਵਾਈ ਕਰ ਰਹੇ ਹਨ। ਸੰਧੀਕ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਮੌਕੇ ਇਸ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਸ ਸਮੇਂ ਦੇ ਸੰਸਦ ਮੈਂਬਰ ਪ੍ਰੋਫੈਸਰ ਸਾਧੂ ਸਿੰਘ, ਅਕਾਲੀ ਭਾਜਪਾ ਗੱਠਜੋੜ ਦੇ ਗੁਲਜ਼ਾਰ ਸਿੰਘ ਰਣੀਕੇ ਅਤੇ ਪੰਜਾਬੀ ਏਕਤਾ ਪਾਰਟੀ ਦੇ ਬਲਦੇਵ ਸਿੰਘ ਜੈਤੋ ਨੂੰ ਜ਼ਬਰਦਸਤ ਹਾਰ ਦੇ ਕੇ ਮੈਦਾਨ ਵਿੱਚ ਨਿੱਤਰੇ ਸਨ। ਲਿਹਾਜ਼ਾ ਆਪਣੀ ਪਹਿਲੀ ਕਾਮਯਾਬੀ ਅਤੇ ਅੱਕਾਂ ਦੇ ਭੰਬੂਆਂ ਵਾਂਗ ਉੱਡਦੇ ਦਲ ਬਦਲੂਆਂ ਦੇ ਦੌਰ ਵਿਚਾਲੇ ਕਾਂਗਰਸ ਪਾਰਟੀ ਪ੍ਰਤੀ ਲਗਾਤਾਰ ਵਫ਼ਾਦਾਰ ਮੁਹੰਮਦ ਸੰਦੀਕ ਇੱਕ ਵਾਰ ਫਿਰ ਫਰੀਦਕੋਟ ਹਲਕੇ ਤੋਂ ਟਿਕਟ ਪ੍ਰਾਪਤੀ ਦੇ ਵੱਡੇ ਦਾਅਵੇਦਾਰ ਹਨ। ਕਾਂਗਰਸ ਵੱਲੋਂ ਸ੍ਰੀ ਸੰਧੀਕ ਦੀ ਹਸਰਤ ਪੂਰੀ ਹੋਣ ਤੇ ਫਨਕਾਰ ਅਤੇ ਅਦਾਕਾਰੀ ਜਗਤ ਦੇ ਤਿੰਨ ਮਕਬੂਲ ਚਿਹਰੇ ਵੋਟਰਾਂ ਸਾਹਮਣੇ ਹੋਣਗੇ। ਤੀਹ ਮਾਰਚ ਨੂੰ ਜਦੋਂ ਹੰਸਰਾਜ ਹੰਸ ਦੇ ਨਾਂ ਦਾ ਐਲਾਨ ਹੋਇਆ ਤਾਂ ਸੋਸ਼ਲ ਮੀਡੀਆ ਤੇ ਚਟਖਾਰੇਦਾਰ ਟਿੱਪਣੀਆਂ ਸ਼ੁਰੂ ਹੋ ਗਈਆਂ। ਕਿਸੇ ਨੇ ਕਿਹਾ ਕਿ ਇਸ ਰਾਖਵੇਂ ਹਲਕੇ ਤੋਂ ਬਗੈਰ ਦੇਰੀ ਲੱਗਦੇ ਹੱਥ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਿਸੇ ਗਾਇਕ ਨੂੰ ਉਮੀਦਵਾਰ ਐਲਾਨਣਾ ਚਾਹੀਦਾ ਹੈ। ਇਸੇ ਤਰ੍ਹਾਂ ਕਈ ਹੋਰਨਾਂ ਨੇ ਕਿਸੇ ਵੱਡੀ ਸਿਆਸੀ ਪਾਰਟੀ ਨੂੰ ਸਾਗਰ ਦੀ ਵਹੁਟੀ ਨੂੰ ਟਿਕਟ ਦੇਣ ਦਾ ਨਾਂ ਸੁਝਾਇਆ ਹੈ। ਅੱਗੇ ਕਿਸੇ ਨੇ ਟਿੱਪਣੀ ਕੀਤੀ, ਚੋਣ ਪ੍ਰਚਾਰ ਇੰਡੀਕਾ ਤੇ ਕਰੇ, ਤੇ ਕਿਸੇ ਨੇ ਇਹ ਵੀ ਲਿਖਿਆ ਹੈ ਕਿ ਕੋਈ ਸਿਆਸੀ ਪਾਰਟੀ ਲਾਭ ਹੀਰੇ ਨੂੰ ਵੀ ਟਿਕਟ ਦੇ ਸਕਦੀ ਹੈ। ਗੌਰਤਲਬ ਹੈ ਕਿ ਪਿਛਲੇ ਦਿਨੀਂ ਯੂਟਿਊਬ ਉੱਪਰ ਰਿਲੀਜ਼ ਹੋਇਆ ਸਾਗਰ ਦੀ ਵਹੁਟੀ ਸਿਰਲੇਖ ਵਾਲਾ ਗੀਤ ਸੁਪਰਹਿੱਟ ਚੱਲ ਰਿਹਾ ਹੈ, ਜਿਸ ਤੋਂ ਬਾਅਦ ਹੁਣ ਇਹਨਾਂ ਤਿੰਨੇ ਪਾਰਟੀਆਂ ਦੇ ਵੱਲੋਂ ਮੁਹੰਮਦ ਸੰਦੀਕ, ਕਰਮਜੀਤ ਅਨਮੋਲ ਅਤੇ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਲੋਕ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰ ਐਲਾਨਿਆ ਹੈ, ਜਿਸ ਤੋਂ ਬਾਅਦ ਲੋਕਾਂ ਵਿੱਚ ਇਹ ਆਮ ਚਰਚਾ ਚੱਲ ਰਹੀ ਹੈ ਕਿ ਸਾਗਰ ਦੀ ਵਹੁਟੀ ਨੂੰ ਵੀ ਇੱਥੋਂ ਖੜ੍ਹਾ ਕਰ ਦੇਣਾ ਚਾਹੀਦਾ ਹੈ। ਤੁਸੀਂ ਲੋਕਾਂ ਦੀ ਇਸ ਟਿੱਪਣੀ ਬਾਰੇ ਕੀ ਸੋਚਦੇ ਹੋ, ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖੋ।